ਵਾਹਿਗੁਰੂ। ਆਪਾਂ ਥੋੜਾ ਸ਼ਬਦਾਂ ਦਾ ਜਾਪ ਕਰ ਲਈਏ ਤੁਹਾਡੇ ਨਾਲ, ਗ- ਆਪਾਂ ਗੱਜ ਕੇ ਕਰਨਾ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ, ਇੱਕ ਓੰਕਾਰ, ਸਤਨਾਮ, ਸਤਨਾਮ, ਕਰਤਾ ਪੁਰਖ, ਕਰਤਾ ਪੁਰਖ, ਨਿਰਭਉ, ਨਿਰਭਉ, ਨਿਰਵੈਰ, ਨਿਰਵੈਰ, ਅਕਾਲ ਮੂਰਤ, ਅਕਾਲ ਮੂਰਤ, ਅਜੂਨੀ ਸੈਭੰ, ਅਜੂਨੀ ਸੈਭੰ, ਗੁਰ ਪ੍ਰਸਾਦ, ਗੁਰ ਪ੍ਰਸਾਦ, ਜਪ, ਜਪ, ਆਦ ਸੱਚ, ਆਦ ਸੱਚ, ਜੁਗਾਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਚਰ ਮੂਲ ਨਾ ਥੁੜੀਂਦੋ, ਜਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ, ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ, ਸ਼ਬਦ ਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ, ਖਾਏ ਖਰਚ ਤਨ ਮਾਲ, ਜਾਂ ਤੂੰ ਮੇਰਾ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਛੰਦਾ, ਤਾਂ ਕਿਆ ਮੋਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ, ਤੁਧ ਸਭ ਕੁਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ, ਲਖਮੀ ਤੋਟ ਨ ਆਵਈ,
ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ,
ਖਾਏ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ,
ਲੱਖ ਚੁਰਾਸੀ ਮੇਦਨੀ, ਸਭ ਸੇਵ ਕਰੰਦਾ,
ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ,
ਇਹ ਵੈਰੀ ਮਿੱਤਰ ਸਭ ਕੀਤਿਆਂ, ਨਾ ਮੰਗੇ ਮੰਦਾ,
ਨਾ ਮੰਗੈ ਮੰਦਾ, ਲੇਖਾ ਕੋਈ ਨਾ ਪੁੱਛਈ,
ਲੇਖਾ ਕੋਈ ਨਾ ਪੁੱਛਈ, ਜਾਂ ਹਰਿ ਬਖਸ਼ੰਦਾ,
ਜਾਂ ਹਰ ਬਖਸ਼ੰਦਾ, ਆਨੰਦ ਪਿਆ ਸੁਖ ਪਾਇਆ,
ਆਨੰਦ ਪਿਆ ਸੁਖ ਪਾਇਆ, ਮਿਲ ਗੁਰ ਗੋਬਿੰਦਾ,
ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰਿਆ,
ਸਭੇ ਕਾਜ ਸਵਾਰਿਆ, ਜਾਂ ਤੁਧ ਪਾਵੰਦਾ।
ਜਾਂ ਤੁਧ ਪਾਵੰਦਾ, ਗਉੜੀ ਮਹੱਲਾ ਪੰਜਵਾਂ,
ਗਉੜੀ ਮਹੱਲਾ ਪੰਜਵਾਂ।
ਫਿਰ ਕਰ ਬੈਸੋ ਹਰ ਜਨ ਪਿਆਰੇ,
ਫਿਰ ਕਰ ਬੈਸੋ ਹਰ ਜਨ ਪਿਆਰੇ,
ਸਤਿਗੁਰ ਤੁਮਰੇ ਕਾਜ ਸਵਾਰੇ,
ਸਤਿਗੁਰ ਤੁਮਰੇ ਕਾਜ ਸਵਾਰੇ,
ਦੁਸ਼ਟ ਦੂਤ ਪਰਮੇਸ਼ਰ ਮਾਰੇ,
ਦੁਸ਼ਟ ਦੂਤ ਪਰਮੇਸ਼ਰ ਮਾਰੇ,
ਜਨ ਕੀ ਪੈਜ ਰਖੀ ਕਰਤਾਰੇ,
ਜਨ ਕੀ ਪੈਜ ਰਖੀ ਕਰਤਾਰੇ,
ਬਾਦਸ਼ਾਹ ਸਾ ਵਸ ਕਰ ਦੀਨੇ,
ਬਾਦਸ਼ਾਹ ਸਾ ਵਸ ਕਰ ਦੀਨੇ,
ਅੰਮ੍ਰਿਤ ਨਾਮ ਮਹਾਰਸ ਪੀਨੇ,
ਅੰਮ੍ਰਿਤ ਨਾਮ ਮਹਾਰਸ ਪੀਨੇ,
ਨਿਰਭਉ ਹੋਏ ਭਜੋ ਭਗਵਾਨ,
ਨਿਰਭਉ ਹੋਏ ਭਜੋ ਭਗਵਾਨ,
ਸਾਧ ਸੰਗ ਮਿਲ ਕੀਨੋ ਦਾਨ,
ਸਾਧ ਸੰਗ ਮਿਲ ਕੀਨੋ ਦਾਨ,
ਸ਼ਰਨ ਪਰੇ ਪ੍ਰਭ ਅੰਤਰਯਾਮੀ,
ਸ਼ਰਨ ਪਰੇ ਪ੍ਰਭ ਅੰਤਰਜਾਮੀ,
ਨਾਨਕ ਓਟ ਪਕਰੀ ਪ੍ਰਭ ਸੁਆਮੀ,
ਨਾਨਕ ਓਟ ਪਕੜੀ ਪ੍ਰਭ ਸੁਆਮੀ,
ਜਾਚਰੀ ਛੰਦ ਤਵ ਪ੍ਰਸਾਦ,
ਚਾਚਰੀ ਸੰਤ ਪ੍ਰਸਾਦ,
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ,
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ,
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ।
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ।
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ।
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਅੰ ਕਰੀਅੰ ਨਾਮੇ ਅਕਾਮੇ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ।
ਗੋਬਿੰਦੇ ਮੁਕੰਦੇ ਉਧਾਰੇ ਅਪਾਰੇ।
ਹਰੀਅੰ ਕਰੀਅੰ ਨਿਰਨਾਮੇ ਅਕਾਮੇ।
ਹਰੀਅੰ ਕਰੀਅੰ ਨਾਮੇ ਅਕਾਮੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਿੰਘ ਵਾਲਾ ਜਕਾਰਾ ਸੁਣਾਓ, ਜਕਾਰਾ ਹੋਵੇ ਕਿ ਯਾਰ
ਗੱਜ ਕੇ ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਮਨ ਨੂੰ ਭਾਵੇ।
ਗੁਰ ਵਰਿਆ ਅਕਾਲ।
ਗੱਜ ਕੇ ਜਕਾਰੇ ਬੁਲਾ-
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਣੇ ਦੀ ਲਾਜ। ਜਿੱਤੋ ਗੁੱਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ। ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸੱਚੇ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਗੁਰਵਰਿਆ ਅਕਾਲ। ਦੇਗ ਦੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਗੱਜ ਕੇ ਜਕਾਰੇ ਬੁਲਾਵੇ, ਸ਼ਹੀਦ ਸਿੰਘਾਂ ਸਿੰਘਣੀਆਂ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਏ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜਕਾਰੇ ਬੁਲਾਵੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਕਮਲਾਂ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਏ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜਕਾਰੇ ਬੁਲਾਵੇ ਕਲਗੀਧਰ ਦਸ਼ਮੇਸ਼ ਪਿਤਾ ਦੇ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜਕਾਰੇ ਬੁਲਾਵੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਕਮਲਾਂ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ, ਬਹੁਤ ਜੀ ਆਇਆਂ ਨੂੰ। ਆਪ ਜੀ ਨੇ ਸੰਗਤਾਂ ਨੇ ਦਰਸ਼ਨ ਦਿੱਤੇ, ਬਹੁਤ ਆਨੰਦ ਆਇਆ, ਬਹੁਤ ਆਨੰਦ ਆਇਆ। ਮੇਰਾ ਜੀਵਨ ਸਫਲ ਹੋ ਗਿਆ ਤੁਹਾਡੇ ਨਾਲ, ਹਾਂ, ਜੀਵਨ ਸਫਲ ਹੋ ਗਿਆ ਮਹਾਰਾਜ, ਬਹੁਤ ਬਹੁਤ ਆਨੰਦ ਆਇਆ। ਵਾਹਿਗੁਰੂ, ਸ਼ੁਕਰ ਸ਼ੁਕਰ, ਫੌਜਾਂ ਨੇ ਦਰਸ਼ਨ ਦਿੱਤੇ, ਬੜੀ ਕਿਰਪਾ, ਬੜੀ ਮਿਹਰ। ਵਾਹਿਗੁਰੂ।
ਬਚਨ ਬਲਾਸ ਨਹੀਂ ਕਰਨਾ, ਬਚਨ ਬਲਾਸ ਨਹੀਂ ਕਰਨੇ ਕਦੀ ਵੀ।
ਨਹੀਂ, ਲੋੜ ਹੀ ਨਹੀਂ ਹੁਣ ਤਾਂ। ਜਕਾਰੇ, ਜਕਾਰੇ ਦਾ ਮਤਲਬ ਫਤਿਹ, ਵਾਹਿਗੁਰੂ ਦਾ ਫਤਿਹ ਹੀ ਫਤਿਹ।
ਮੋਰਚਾ ਫਤਿਹ ਹੋ ਗਿਆ ਹੋਵੇ।
ਹਾਂ, ਬਸ ਬਸ ਫਤਿਹ। ਇਹ ਜਿਹੜਾ ਨੀਲਾ ਬਾਣਾ, ਇਹ ਤਾਂ ਕਹਿੰਦੇ ਪਹਿਲਾਂ ਹੀ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ। ਹਾਂ, ਵਾਹਿਗੁਰੂ।
ਉਹਨੂੰ ਨਹੀਂ ਕੀਤਾ।
ਇਹ ਤਾਂ ਕਹਿੰਦੇ ਗੁਰੂ ਕੀਆਂ ਲਾਡਲੀਆਂ ਫੌਜਾਂ ਹਨ, ਪਹਿਲਾਂ ਹੀ ਮਹਾਰਾਜ ਦੀ ਕਿਰਪਾ ਤੁਹਾਡੇ ਤੇ ਤਾਂ, ਬੜੀ ਮਿਹਰ ਹੈ। ਵਾਹਿਗੁਰੂ।